ਹਾਲਾਤ ਦੇਖ ਲਓ, ਦਿੱਲੀ ਮੀਡੀਆ ਦੀ ਹਾਲਤ ਦੇਖੋ, ਕੀ ਮੀਡੀਆ ਦੀ ਹਾਲਤ ਹੈ। ਇਹ ਪੋਜੀਸ਼ਨ ਦੀ ਪੋਜੀਸ਼ਨ ਹੈ।
The notion when we say ਰਾਜ ਕਰੇਗਾ ਖਾਲਸਾ, ਖਾਲਸਾ means Khalis and pure. ਅਸੀਂ ਕਹਿੰਦੇ ਸੱਚ ਦੀ ਜੀਤ ਹੋਏ। ਤੁਸੀਂ ਸਾਨੂੰ ਕਹਿੰਦੇ ਅਸੀਂ ਨਾਰਾ ਨਹੀਂ ਲਾਵਾਂਗੇ, ਅਸੀਂ ਲਾਵਾਂਗੇ, ਰਾਜ ਕਰੇਗਾ ਖਾਲਸਾ! ਰਾਜ ਕਰੇਗਾ ਖਾਲਸਾ! ਰਾਜ ਕਰੇਗਾ ਖਾਲਸਾ! ਗੱਲ ਨੂੰ ਸਮਝੋ, ਖਾਲਸਾ ਦਾ ਮਤਲਬ ਸੱਚ ਹੁੰਦਾ ਹੈ, ਪਿਓਰ ਹੁੰਦਾ ਹੈ। Don't try to manipulate the innocent Punjabi people. You guys think we are fool. We are the people because of whom you get the food in your plates, okay? And try to remember that we are the people. ਜੇ ਤੁਹਾਨੂੰ ਲੱਗਦਾ ਨਾ ਅਸੀਂ ਰੋਟੀ ਖਾਂਦੇ, ਤੁਸੀਂ ਪੀਜ਼ੇ ਖਾਂਦੇ ਹੋ, ਪੁੱਤ ਤੁਹਾਡੇ ਪੀਜ਼ੇ ਵੀ ਸਾਡੇ ਮੱਕੇ ਨਾਲ, ਸਾਡੇ ਮੈਦੇ ਨਾਲ ਬਣਦੇ ਜੇ। ਜੇ ਕਿਸਾਨ ਨੇ ਮੱਕਾ ਤੇ ਮੈਦਾ ਖਾਣਾ ਬੰਦ ਕਰਤਾ ਨਾ, ਤੇ ਤੁਹਾਡੇ ਪੀਜ਼ੇ ਬਰਗਰ ਵੀ ਖਤਮ ਹੋ ਜਾਣੇ ਜੇ। ਤੇ ਇਸ ਕਰਕੇ don't try to manipulate the innocent Punjabi people. ਮੈਂ ਸਾਰੇ ਵੀਰਾਂ ਨੂੰ ਬੇਨਤੀ ਕਰਦਾ ਜੇ।
ਚੈਨਲਾਂ ਦਾ ਨਾਮ ਲੈ ਦਿਓ, ਕਿਉਂਕਿ ਲੋਕ
ਮੈਂ ਦੇਖੋ ਜੀ, ਤੁਹਾਨੂੰ ਡਰ ਹੈਗਾ, ਆਪਾਂ ਟੈਕਸ ਪੇ ਕਰਦੇ ਆ, ਅਸੀਂ ਕਿਸਾਨ ਹੈਗੇ ਆ, ਅਸੀਂ ਕਿਸਾਨਾਂ ਦੇ ਪੁੱਤ ਹੈਗੇ ਆ, ਅਸੀਂ ਟੈਕਸ ਪੇ ਕਰਦੇ ਆ। ਇਹ ਤਿੰਨ ਚੈਨਲ ਦੇ, ਜ਼ੀ ਨਿਊਜ਼, ਰਿਪਬਲਿਕ, ਆਜ ਤੱਕ। ਇੱਕੋ ਸਾ ਮੈਡਮ ਹੈਗੀ ਬੜੀ ਸੋਹਣੀ ਸੁਨੱਖੀ, ਰੱਬ ਉਹਨੂੰ ਸੁਮੱਤ ਬਖਸ਼ੇ ਸੱਚੇ ਪਾਤਸ਼ਾਹ, ਉਹਨੂੰ ਅਕਲ ਦੇ ਅੰਜਨਾ ਓਮ ਕਸ਼ਯਪ। ਉਹ ਬੀਬੀ ਪਤਾ ਨਹੀਂ ਕੀ ਕੀ ਬੋਲਦੀ ਹੈ। ਵਾਹਿਗੁਰੂ, ਤੇਰੇ ਵੀ ਬੱਚੇ ਹੈਗੇ ਨੇ, ਤੂੰ ਵੀ ਮਰ ਜਾਣੇ ਬੀਬੀ। ਉਹ ਸ਼ਰਮ ਕਰ ਸ਼ਰਮ, ਤੂੰ ਸਦਾ ਵਾਸਤੇ, you are not immortal. You have to die once, you have to live once. ਦੇਖੋ, ਤੁਸੀਂ ਜ਼ਿੰਦਗੀ 'ਚ ਆਏ ਹੋ, this is a journey of a train. ਜਿਹੜਾ ਇਸ ਜਰਨੀ 'ਚ ਆਇਆ, ਉਹਨੇ ਜਾਣਾ ਹੈ। ਜੋ ਆਏ ਸੋ ਚਲਸੀ, ਸਾਡਾ ਬਾਬਾ ਕਹਿ ਗਿਆ ਸੀ 550 ਸਾਲ ਪਹਿਲਾਂ। ਤੁਹਾਨੂੰ ਹਜੇ ਤੱਕ ਅਕਲ ਨਹੀਂ ਆਈ। ਤੁਸੀਂ ਕਹਿੰਦੇ ਹੋ ਸਾਇੰਸ ਨੇ ਇਹ ਖੋਜ ਕੀਤੀ, ਕੱਖ ਨਹੀਂ ਕੀਤਾ। ਬਾਬਾ ਤਾਂ ਪਹਿਲੇ ਕਿਹਾ ਸੀ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ।
ਲੱਗਦਾ ਕਿਆ ਜੀ, ਕਰਾ ਕੌਣ ਰਿਹਾ ਇਹਨਾਂ ਮੀਡੀਆ ਤੋਂ, ਕਿਹਨਾਂ ਦੇ
ਇਹ ਗੋਦੀ ਮੀਡੀਆ ਹੈ ਜੀ, ਇਹਨਾਂ ਦੇ ਸਿਰ ਤੇ ਡੰਡਾ ਜੇ। ਇਹ ਸੱਚੀ ਗੱਲ ਆ, ਦਿਖਾ ਨਹੀਂ ਸਕਦੇ। ਇਹ ਜਿਸ ਦਿਨ, ਮੈਂ ਤੁਹਾਨੂੰ ਸਾਰੇ ਵੀਰਾਂ ਨੂੰ ਦੱਸ ਰਿਹਾ ਜੇ, ਜਿਸ ਦਿਨ ਇਹ ਸਭ ਤੋਂ ਪਹਿਲੇ ਇੱਥੇ ਸਾਡਾ ਚੱਕਾ ਜਾਮ ਹੋਇਆ ਜੇ, ਇਹਨਾਂ ਨੇ ਆ ਕੇ ਕਿਹਾ किसानों ने पुलिस वाले को कुचलने की कोशिश ਕੀਤੀ। ਮੈਂ ਕਹਿੰਦਾ ਫਿੱਟੇ ਲਾਨਤ ਆ ਤੁਹਾਡੇ ਤੇ। ਆ ਦੇਖੋ, ਤੁਹਾਡੇ ਰੱਬ ਦੇ ਪੁੱਤ ਇੱਥੇ ਲੰਗਰ ਛਕਾ ਰਹੇ ਜੇ, ਰੋਟੀਆਂ। Madam, have you seen the कैसी सराउंडिंग? आप बताइए, आप रिपोर्टर है, आपसे किसी ने बदतमीजी करी यहाँ पे? हमको भी किसी ने जो जन्म दिया है वो औरत थी, she was a lady, ਸਾਡੀ ਮਾਂ ਸੀਗੀ। ਤੇ ਸਾਡੀ ਮਾਵਾਂ ਨੇ ਤਾਂ ਆਪਣੇ ਬੱਚੇ ਆਪ ਕੁਰਬਾਨ ਕਰਤੇ, ਤੇ ਤੁਸੀਂ ਕਹਿ ਰਹੇ ਹੋ ਅਸੀਂ ਕਰੈਕਟਰਲੈਸ ਲੋਕ ਹੈਗੇ ਆ। ਸ਼ਰਮ ਕਰੋ ਗੋਦੀ ਮੀਡੀਆ, ਸ਼ਰਮ ਕਰੋ, ਸ਼ਰਮ ਕਰੋ, ਤੁਸੀਂ ਡੁੱਬ ਕੇ ਮਰ ਜਾਓ। ਤੁਸੀਂ ਸਾਡੇ ਕਿਸਾਨਾਂ ਦੇ ਅੰਦੋਲਨ ਨੂੰ, ਮੇਰੀ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਜੇ ਵੀਰੋ, ਤੁਸੀਂ ਬੜੇ ਭੋਲੇ ਜੇ। ਇਹਨਾਂ ਤਿੰਨ ਚੈਨਲਾਂ ਨੂੰ, ਉੱਚੀ ਕਰੋ ਬਈ, ਉੱਚੀ ਕਰੋ ਸਾਰੇ। ਇਹਨਾਂ ਵੀਰ ਜੀ ਉੱਚੀ ਕਰੇ। ਇਹਨਾਂ ਤਿੰਨ ਚੈਨਲਾਂ ਨੂੰ, ਇਹਨਾਂ ਨੂੰ ਕੋਈ ਇੰਟਰਵਿਊ ਨਾ ਦਿਓ, ਇਹਨਾਂ ਦਾ ਬਾਇਕਾਟ ਕਰ ਦਿਓ, ਇਹਨਾਂ ਨਾਲ ਮੂੰਹ ਮੋੜ ਲਓ। ਇੱਕ ਉਹ ਬੰਦਾ ਹੈਗਾ ਗੰਦਾ ਜਿਹਾ, ਹੁਣੇ ਮਹਾਰਾਸ਼ਟਰ ਵਾਲੇ ਨੇ ਠੋਕਿਆ ਸੀਗਾ, ਅਰਨਬ ਗੋਸਵਾਮੀ, ਉਹ ਬੜਾ ਗੰਦਾ ਬੰਦਾ ਜੇ। ਉਹ ਕੈਪਟਨ ਅਮਰਿੰਦਰ ਸਿੰਘ ਨਾਲ ਗੱਲ ਕਰਕੇ ਕਹਿੰਦਾ ਇਹ ਕਿਸਾਨ ਉਗਰ ਪ੍ਰਦਰਸ਼ਨ ਕਰ ਰਿਹਾ ਹੈ। Shame on you, Arnab Goswami, you shame on you. ਤੇਰੇ ਨਾਲ ਜੋ ਹੋਇਆ ਮਹਾਰਾਸ਼ਟਰ ਬਿਲਕੁਲ ਠੀਕ ਹੋਇਆ। ਤੂੰ ਗੰਦਾ ਬੰਦਾ ਹੈ, ਤੂੰ ਕਿਸਾਨਾਂ ਦੇ ਬਣਾਈ ਹੋਈ ਰੋਟੀ ਖਾਂਦਾ ਹੈ। ਇਹ ਸ਼ਰਮ ਕਰੋ। ਮੈਂ ਸਾਰਿਆਂ ਨੂੰ ਬਾਰ-ਬਾਰ ਫਿਰ ਇਹੀ ਕਹਿਣਾ ਚਾਹੁੰਦਾ, ਇਹਨਾਂ ਚੈਨਲਾਂ ਤੋਂ ਵੀਰੋ ਬਚ ਕੇ ਰਹੋ।
They are trying to manipulate the actual cause. ਠੀਕ ਹੈ, ਜਿੰਨਾ ਹੋ ਸਕਦਾ ਹੈ, ਮੈਨੂੰ ਭਾਵੇਂ ਤੁਹਾਨੂੰ ਲੱਗਦਾ ਨਾ ਵੀ ਆਪਾਂ ਆਪਣੇ ਵਾਇਰਲ, ਸਾਨੂੰ ਵਾਇਰਲ ਨਹੀਂ, ਆਪ ਇਹ ਬੋਰਡ ਫੜ ਲਓ, ਆਪ ਗੱਲ ਕਰੋ, ਆਪ ਦਿਖਾਓ, ਆਪਣੀ ਫੋਟੋ ਖਿੱਚ ਕੇ ਭਾਵੇਂ ਆਪਣੇ ਪਿੰਡਾਂ ਨੂੰ ਭੇਜ ਦਿਓ, ਆਪਣੇ ਬੰਦਿਆਂ ਨੂੰ ਭੇਜ ਦਿਓ। ਇਹਨਾਂ ਚੈਨਲਾਂ ਨੂੰ ਵੀਰੋ, ਇਹਨਾਂ ਚੈਨਲਾਂ ਨੂੰ ਕੋਈ ਇੰਟਰਵਿਊ ਨਾ ਦਿਓ। ਮੈਂ ਇਸੇ ਕਰਕੇ ਇੰਗਲਿਸ਼ 'ਚ ਵੀ ਲਿਖ ਕੇ ਲਿਆਇਆ, ਹਿੰਦੀ 'ਚ ਵੀ ਲਿਖ ਕੇ ਲਿਆਇਆ, ਮੈਂ ਪੰਜਾਬੀ 'ਚ ਵੀ ਲਿਖ ਕੇ ਲਿਆਇਆ। ਔਰ ਮੈਂ ਬਾਰ-ਬਾਰ ਤੁਹਾਨੂੰ ਕਹਿ ਰਿਹਾ, English is just a language, it is not the measurement of intelligence and success.
क्या बात!
Language.
क्या बात!
ਮੈਂ ਫਿਰ ਇੱਕ ਗੱਲ ਹੋਰ ਕਹਿਣਾ ਚਾਹੁੰਦਾ, I can talk in English as well, मुझे हिंदी भी आती है, पर मैं ਪੰਜਾਬੀ ਬੋਲਾਂਗਾ। ਮੇਰੀ ਮਾਂ ਬੋਲੀ ਪੰਜਾਬੀ ਹੈ, ਮੇਰੀ ਮਾਂ ਬੋਲੀ ਪੰਜਾਬੀ ਹੈ।
ਹੁਣ ਗੋਦੀ ਮੀਡੀਆ ਨੂੰ ਸਮਝ ਲੈਣਾ ਚਾਹੀਦਾ ਕਿ ਕਿਸਾਨ ਹੁਣ ਬੋਰਡ ਲੈ ਕੇ ਤੁਹਾਡਾ ਜਿਹੜਾ ਵਿਰੋਧ ਕਰ ਰਹੇ ਨੇ। ਹੁਣ ਜੇ ਕੋਈ ਗੋਦੀ ਮੀਡੀਆ ਇੱਥੇ ਆਂਦਾ ਹੈ ਤਾਂ ਉਸ ਦਾ